ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਅਸੀਂ ਇਸ ਵੀਡੀਓ ਵਿੱਚ ਸੰਗਤ ਜੀ ਤੁਹਾਡੇ ਨਾਲ ਇੱਕ ਹੱਡ ਬੀਤੀ ਸ਼ੇਅਰ ਕਰਾਂਗੇ, ਤਾਂ ਜੋ ਹਿਰਦੇ ਵਿੱਚ ਤੁਹਾਡੇ ਵੀ ਸ਼ਰਧਾ ਬਾਣਾ ਦੀ ਭਾਵਨਾ ਬਣ ਸਕੇ ਅਤੇ ਅਸੀਂ ਵੀ ਜੋ ਵਿਲਕ ਰਹੇ ਹਾਂ, ਦੁੱਖਾਂ ਵਿੱਚ ਦੁਖੀ ਹੋ ਰਹੇ ਹਾਂ, ਅਸੀਂ ਵੀ ਉਹ ਯੁਕਤੀ ਨੂੰ ਅਪਣਾ ਕੇ ਸੁੱਖ ਪ੍ਰਾਪਤ ਕਰ ਸਕੀਏ। ਇੱਕ ਵੀਰ ਨੇ ਆਪਣੀ ਹੱਡ ਬੀਤੀ ਸੁਣਾਈ, ਜੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਸਦਾ ਹੀ ਸੁੱਖ ਦਿੰਦੇ ਨੇ। ਸ਼ਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ, ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਉਹ ਸੱਚੇ ਪਾਤਸ਼ਾਹ ਦਾ ਕੋਈ ਅੰਤ ਨਹੀਂ ਪਾ ਸਕਦਾ। ਸਿਰਫ ਉਹ ਸ਼ਰਨ ਪਾਵੋ, ਉਹਦੇ ਅੱਗੇ ਨਮਸਕਾਰ ਕਰੋ, ਸਭ ਕੁਝ ਸੁੱਖ ਪ੍ਰਾਪਤ ਹੋ ਜਾਂਦਾ ਹੈ। ਤਨ ਮਨ ਧਨ ਸਾਰਾ ਹੀ ਸੁੱਖ ਪ੍ਰਾਪਤ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਉਸ ਵੀਰ ਦੀ ਜਿਸ ਨੇ ਆਪਣੀ ਹੱਡ ਬੀਤੀ ਆਪ ਸੁਣਾਈ। ਉਹ ਕਹਿੰਦਾ ਸੀ ਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਸਾਂ ਤੇ ਚੰਗੀ ਕਮਾਈ ਕਰਦਾ ਸਾਂ, ਘਰ ਪੈਸੇ ਭੇਜਦਾ ਸਾਂ। ਪਿੱਛੋਂ ਦੋ ਭੈਣਾਂ ਦੇ ਰਿਸ਼ਤੇ ਪੱਕੇ ਹੋ ਗਏ। ਸੋਚਿਆ ਸੀ ਕਿ ਦੋ ਕੁ ਸਾਲਾਂ ਬਾਅਦ ਜਾਵਾਂਗਾ ਅਤੇ ਉਹਨਾਂ ਦਾ ਵਿਆਹ ਕਰਾਂਗਾ। ਉੱਥੇ ਇਹੋ ਜਿਹੀ ਇੱਕ ਦਿਨ ਮੇਰੇ ਨਾਲ ਖੇਡ ਬਣੀ ਕਿ ਮੈਂ ਡਿਪੋਰਟ ਹੋ ਕੇ ਘਰ ਆ ਗਿਆ। ਕੋਈ ਪਤਾ ਵੀ ਨਾ ਚੱਲਿਆ। ਜਿਹੜੇ ਪੈਸੇ ਲੋਕਾਂ ਕੋਲ ਥੋੜ੍ਹੇ ਬਹੁਤੇ ਫੜੇ ਸੀ, ਉਹ ਵੀ ਸਿਰ ਤੇ ਖੜ੍ਹੇ ਰਹੇ ਤੇ ਮੇਰਾ ਬਾਪੂ ਸ਼ੁਰੂ ਤੋਂ ਹੀ ਮੇਰੇ ਸਿਰ ਉੱਪਰ ਨਹੀਂ ਸੀ ਹੈਗਾ। ਛੋਟੇ ਹੁੰਦਿਆਂ ਹੀ ਸਾਡਾ ਬਾਪੂ ਚੜ੍ਹਾਈ ਕਰ ਗਿਆ ਸੀ। ਸੋ ਮੈਂ ਘਰ ਦਾ ਸਭ ਖਰਚਾ ਆਪ ਹੀ ਕਰਦਾ ਸਾਂ, ਆਪ ਹੀ ਸਭ ਕੁਝ ਹੰਢਾਉਂਦਾ ਸਾਂ, ਆਪ ਹੀ ਸਭ ਕੁਝ ਕੀਤਾ। ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਪਹਿਲਾਂ ਮੈਂ ਖੇਤੀ ਕਰਦਾ ਸਾਂ, ਉਸ ਨੂੰ ਵੇਚ ਕੇ ਬਾਹਰ ਚਲਾ ਗਿਆ। ਉੱਥੇ ਜਾ ਕੇ ਵੀ ਇਹੋ ਜਿਹੀ ਕਿਸਮਤ ਮੇਰੀ ਕਿ ਮੈਨੂੰ ਵਾਪਸ ਆਉਣਾ ਪੈ ਗਿਆ। ਦੋਹਾਂ ਭੈਣਾਂ ਦੇ ਵਿਆਹ ਸੀ, ਜੋ ਥੋੜ੍ਹੇ ਬਹੁਤ ਪੈਸੇ ਜੋੜੇ ਸਨ ਜਾਂ ਇਕੱਠੇ ਕੀਤੇ ਸੀ ਜਾਂ ਘਰ ਵਿੱਚ ਕੋਈ ਸੋਨਾ ਵਗੈਰਾ ਸੀ, ਫਿਰ ਉਹ ਲੋਕਾਂ ਕੋਲੋਂ ਥੋੜ੍ਹੇ ਬਹੁਤ ਪੈਸੇ ਹੋਰ ਫੜ ਕੇ ਸੋਚਿਆ ਕਿ ਭੈਣਾਂ ਦਾ ਵਿਆਹ ਤਾਂ ਕਰ ਦਈਏ, ਬਾਅਦ ਵਿੱਚ ਆਪਣੀ ਆਪ ਦੇਖ ਲਵਾਂਗੇ, ਬਾਕੀ ਕੰਮ ਕੋਈ ਗੱਲ ਨਹੀਂ, ਸਿਰਫ ਭੈਣਾਂ ਦੀ ਪਹਿਲਾਂ ਕਾਰਜ ਕਰ ਲਈਏ। ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਚੱਲੋ ਦੋਵਾਂ ਭੈਣਾਂ ਦੇ ਵਿਆਹ ਹੋ ਗਏ। ਲੋਕਾਂ ਕੋਲੋਂ ਪੈਸੇ ਫੜ ਕੇ ਸਭ ਕੁਝ ਕੀਤਾ, ਆਪਣਾ ਤਾਂ ਥੋੜ੍ਹਾ ਬਹੁਤ ਪੈਸਾ ਹੀ ਸੀ, ਸਭ ਪੈਸਾ ਦੂਜਿਆਂ ਲੋਕਾਂ ਕੋਲੋਂ ਫੜ ਕੇ ਕੀਤਾ। ਅਸੀਂ ਸਭ ਜਾਣਦੇ ਹਾਂ ਖਾਲਸਾ ਜੀ, ਜਦੋਂ ਲੋਕਾਂ ਦੀ ਲਾਜ ਲਈ ਕੁਝ ਖਰਚਾ ਕਰੀਏ ਤੇ ਫਿਰ ਆਪਣੇ ਆਪ ਨੂੰ ਥੱਲੇ ਲਾਉਣਾ ਹੀ ਪੈਂਦਾ ਹੈ, ਬੰਦਾ ਦੱਬ ਜਾਂਦਾ ਹੈ। ਪਰ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਕਹਿੰਦੇ ਨੇ, ਲੋਕਾਂ ਨੂੰ ਨਹੀਂ ਵੇਖੀਦਾ, ਲੋਕਾਂ ਵੱਲ ਵੇਖ ਕੇ ਆਪਣਾ ਨੱਕ ਨਾ ਵੇਖੋ, ਲੋਕਾਂ ਨੂੰ ਨਾ ਦੇਖੋ, ਲੋਕਾਂ ਦੀ ਨਾ ਸੁਣੋ, ਆਪਣਾ ਘਰ ਵੇਖ ਕੇ ਫਿਰ ਹੀ ਸਾਨੂੰ ਚੱਲਣਾ ਚਾਹੀਦਾ ਹੈ।
ਅਗਲੇ ਆਉਣ ਵਾਲੇ ਦਿਨਾਂ ਵਿੱਚ ਜਾਂ ਸਾਲਾਂ ਵਿੱਚ ਮੈਂ ਸੁਖੀ ਰਹਿ ਸਕਾਂ, ਇੰਨਾ ਕੁ ਹੀ ਖਰਚਾ ਕਰਨਾ ਚਾਹੀਦਾ ਹੈ। ਪਰ ਉਸ ਵੀਰ ਨੇ ਕਿਹਾ ਕਿ ਮੈਂ ਇੰਨਾ ਕੁ ਖਰਚਾ ਕਰ ਲਿਆ, ਲੋਕਾਂ ਕੋਲੋਂ ਇੰਨੇ ਕੁ ਪੈਸੇ ਫੜ ਲਏ ਕਿ ਮੈਂ ਕਰਜ਼ੇ ਥੱਲੇ ਲੱਗ ਗਿਆ। ਵਿਆਹ ਵਧੀਆ ਕਰਨ ਦੇ ਚੱਕਰ ਵਿੱਚ ਆਪ ਕਰਜ਼ੇ ਥੱਲੇ ਆ ਗਿਆ। ਪਰ ਕੰਮ ਮੈਨੂੰ ਕੋਈ ਨਹੀਂ, ਕਮਾਈ ਕੋਈ ਹੋਈ ਨਹੀਂ। ਜਦੋਂ ਵੀ ਦੋ ਭੈਣਾਂ ਦੇ ਵਿਆਹ ਕੀਤੇ, ਮੈਨੂੰ ਦੋ ਕੁ ਮਹੀਨੇ ਬਾਅਦ ਹੀ ਸੱਟ ਲੱਗ ਗਈ ਤੇ ਮੇਰੇ ਲੱਕ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਤੇ ਮੈਂ ਬਹੁਤਾ ਚਿਰ ਬਹਿ ਨਹੀਂ ਸਕਦਾ, ਤੁਰ ਫਿਰ ਨਹੀਂ ਸੀ ਸਕਦਾ, ਜ਼ਿਆਦਾ ਭਾਰਾ ਕੰਮ ਨਹੀਂ ਸੀ ਕਰ ਸਕਦਾ। ਕਹਿੰਦਾ ਹੁਣ ਲੋਕਾਂ ਨੇ ਜਿਨ੍ਹਾਂ ਕੋਲ ਪੈਸੇ ਲਏ ਸੀ, ਛੇ ਛੇ ਮਹੀਨੇ ਦਾ ਸਮਾਂ ਲਿਆ ਸੀ, ਉਹ ਵੀ ਲੰਘ ਗਿਆ, ਵਿਆਜ ਤੱਕ ਨਹੀਂ ਦਿੱਤਾ ਗਿਆ। ਹੁਣ ਲੋਕਾਂ ਨੇ ਘਰ ਆਉਣਾ ਅਤੇ ਟਾਲਦਿਆਂ ਟੂਲਦਿਆਂ ਮੈਂ ਦੋ ਸਾਲ ਲੰਘਾਏ। ਤਰਲੇ ਮਿੰਨਤਾਂ ਕਰਕੇ ਹੱਥ ਜੋੜਨੇ, ਭਾਈ ਕੋਈ ਨਹੀਂ, ਦੇ ਦਿਆਂਗੇ, ਦੇ ਦਿਆਂਗੇ। ਮੇਰੀ ਮਾਤਾ ਨੇ ਵੀ ਹੱਥ ਜੋੜਨੇ। ਭੈਣਾਂ ਤੱਕ ਅਸੀਂ ਖਬਰ ਪਹੁੰਚਣ ਨਹੀਂ ਦਿੱਤੀ ਕਿ ਇਵੇਂ ਸਾਡਾ ਟਾਈਮ ਜਿਹੜਾ ਪਾਸ ਹੋਇਆ। ਦੋ ਢਾਈ ਸਾਲ ਮੈਂ ਇੱਦਾਂ ਹੀ ਲੋਕਾਂ ਦੀਆਂ ਮਿਹਨਤਾਂ ਤਰਲੇ ਕੀਤੇ। ਇੱਕ ਵਾਰ ਮੈਂ ਬੈਠਾ ਸਾਂ ਤਾਂ ਕਿਸੇ ਨੇ ਮੇਰੇ ਨਾਲ ਗੱਲ ਕੀਤੀ। ਮੇਰਾ ਉਹ ਯਾਰ ਮਿੱਤਰ ਹੀ ਸੀ। ਉਹ ਕਹਿਣ ਲੱਗਾ, ਤੂੰ ਫਿਕਰ ਨਾ ਕਰਿਆ ਕਰ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰ। ਉਹ ਚੰਗੇ ਗੁਰਮੁਖ ਖਿਆਲਾਂ ਵਾਲਾ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਸ਼ਹੀਦਾਂ ਸਾਹਿਬ ਨੂੰ ਚੇਤੇ ਕਰਿਆ ਕਰਾਂ, ਸਭੇ ਕਾਰਜ ਰਾਸ ਹੋਣਗੇ। ਕਹਿੰਦੇ ਜਿਸ ਦਿਨ ਉਸਨੇ ਮੈਨੂੰ ਕਿਹਾ, ਮੈਂ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕੀਤੀ। ਉਸ ਦਿਨ ਮੈਨੂੰ YouTube ਤੇ ਇੱਕ ਘਰ ਆ ਕੇ ਵੀਡੀਓ ਵੀ ਦੇਖਣ ਨੂੰ ਮਿਲੀ, ਜਿਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਰਜ਼ਾ ਕਿਸੇ ਦਾ ਕਿਵੇਂ ਲਾਹਿਆ, ਇਸ ਬਾਰੇ ਦੱਸਿਆ ਹੋਇਆ ਸੀ। ਇਹ ਸਭ ਕੁਝ ਸੁਣਿਆ। ਕਹਿੰਦਾ ਮੈਂ ਉੱਥੋਂ ਇਹ ਗੱਲ ਸੁਣ ਕੇ ਨਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਗਿਆ। ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ, ਮੈਂ ਵੀ ਬੜਾ ਕਰਜ਼ਾਈ ਹਾਂ। ਲੋਕੀ ਘਰੇ ਆ ਕੇ ਗਾਲਾਂ ਕੱਢਦੇ ਨੇ, ਕਈ ਲੋਕ ਮੈਨੂੰ ਗਾਲਾਂ ਕੱਢਦੇ ਨੇ, ਰਾਹ ਜਾਂਦੇ ਨੂੰ ਵੀ ਰੋਕ ਲੈਂਦੇ ਨੇ। ਮੈਂ ਉਦੋਂ ਹੀ ਬਾਹਰ ਜਾਂਦਾ ਹਾਂ ਜਦੋਂ ਸੂਰਜ ਛੁਪ ਜਾਂਦਾ ਹੈ ਕਿ ਕੋਈ ਮੈਨੂੰ ਦੇਖ ਨਾ ਲਵੇ, ਜਾਂ ਫਿਰ ਮੈਂ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਬਾਹਰ ਜਾਂਦਾ ਹਾਂ। ਦਿਨੇ ਕਦੇ ਮੈਂ ਨਿਕਲਿਆ ਨਹੀਂ, ਗੁਰੂ ਘਰ ਵੀ ਦਿਨੇ ਨਹੀਂ ਸੀ ਆਉਂਦਾ, ਕੋਈ ਮੈਨੂੰ ਰੋਕ ਨਾ ਲਵੇ ਜਿਹਦੇ ਮੈਂ ਪੈਸੇ ਦੇਣੇ ਨੇ। ਇੱਦਾਂ ਹੀ ਕਰਦਿਆਂ ਮੇਰੀ ਹਾਲਤ ਮੰਦੀ ਹੋ ਗਈ। ਬੜਾ ਹੀ ਦੁਖੀ ਹਾਂ ਮੈਂ, ਬੜਾ ਹੀ ਪਰੇਸ਼ਾਨ ਹਾਂ। ਫਿਰ ਉਹਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਦਰ ਤੇ ਆਇਆ ਹਾਂ, ਬੇਨਤੀ ਕੀਤੀ ਹੈ, ਉੱਥੇ ਭੁੱਬਾਂ ਮਾਰ-ਮਾਰ ਕੇ ਰੋਇਆ ਵੀ ਹਾਂ। ਕੋਈ ਰਸਤਾ ਲੱਭ ਦਿਓ, ਕੋਈ ਤਾਂ ਮੇਰੇ ਤੇ ਕਿਰਪਾ ਕਰ ਦਿਓ, ਕੋਈ ਇਹੋ ਜਿਹੀ ਕਿਰਤ ਮੈਨੂੰ ਵੀ ਮਿਲ ਜਾਵੇ, ਕੋਈ ਇਹੋ ਜਿਹਾ ਰਾਹ ਮੈਨੂੰ ਵੀ ਮਿਲ ਜਾਵੇ, ਆਪ ਜੀ ਮਿਹਰ ਕਰ ਦਿਓ, ਇਹ ਕਰਜ਼ਾ ਲੱਥ ਜਾਵੇ। ਅਰਦਾਸ ਬੇਨਤੀ ਕਰਕੇ ਮੈਂ ਘਰ ਵਾਪਸ ਆ ਗਿਆ ਤੇ ਆ ਕੇ ਆਪਣੀ ਮਾਤਾ ਜੀ ਨੂੰ ਕਿਹਾ, ਮੰਮੀ ਕੀ ਕਰੀਏ, ਕਿਹੜਾ ਕੰਮ ਕਰੀਏ ਜਾਂ ਕਿਹੜੀ ਇਹੋ ਜਿਹੀ ਚੀਜ਼ ਵੇਚੀਏ ਕਿ ਲੋਕਾਂ ਦੇ ਪੈਸੇ ਲਾਹ ਦਈਏ। ਜੇ ਗੱਲਾਂ ਕਰਦੇ ਹੀ ਸਾਂ ਕਿ ਇੱਕ ਸਾਡੇ ਘਰ ਉਹ ਬੀਬੀ ਆ ਗਈ ਜਿਸ ਦੇ ਅਸੀਂ ਪੈਸੇ ਲਏ ਸਨ। ਉਹ ਆਪਣੇ ਘਰ ਵਾਲੇ ਨੂੰ ਵੀ ਨਾਲ ਲੈ ਕੇ ਆਈ। ਉਸ ਦਾ ਘਰ ਵਾਲਾ ਤਾਂ ਕੁਛ ਨਾ ਬੋਲਿਆ, ਪਰ ਉਸ ਦੀ ਬੀਬੀ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ, ਬਹੁਤ ਮੰਦਾ ਬੋਲਿਆ, ਅਸੀਂ ਤੈਨੂੰ ਦੇਖ ਲਿਆਂਗੇ, ਅਸੀਂ ਤੇਰੇ ਨਾਲ ਐਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਮੈਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਅੱਗੇ ਫਿਰ ਤੋਂ ਅਰਦਾਸ ਕੀਤੀ ਕਿ ਬਾਬਾ ਜੀ ਤੁਸੀਂ ਵੀ ਦੇਖ ਲਓ, ਇਹ ਗੱਲਾਂ ਮੈਂ ਰੋਜ਼ ਸੁਣਦਾ ਹਾਂ ਤੇ ਬਿਲਕੁਲ ਸਹਿਣ ਨਹੀਂ ਹੁੰਦੀਆਂ ਮੇਰੇ ਤੋਂ, ਕਿਰਪਾ ਕਰਕੇ ਮੇਰਾ ਕਾਰਜ ਕਰ ਦਿਓ। ਇਵੇਂ ਹੀ ਸੋਚਦਿਆਂ ਸੋਚਦਿਆਂ ਮੇਰੀ ਰਾਤ ਲੰਘ ਜਾਣੀ ਅਤੇ ਦਿਨ ਚੜ੍ਹਦਿਆਂ ਹੀ ਇਹੀ ਸੋਚੀ ਜਾਣਾ ਕਿ ਕਿਤੇ ਕੋਈ ਦਰਵਾਜ਼ੇ ਤੇ ਆ ਨਾ ਜਾਵੇ। ਹਵਾ ਨਾਲ ਵੀ ਦਰਵਾਜ਼ਾ ਖੜਕਣਾ ਤਾਂ ਵੀ ਡਰ ਲੱਗਣਾ। ਕੋਈ ਬੰਦਾ ਵੀ ਘਰ ਵਿੱਚ ਮੰਗਣ ਵਾਲਾ ਆ ਜਾਣਾ ਤਾਂ ਮਾਂ ਨੂੰ ਕਹਿਣਾ, ਮਾਤਾ ਬੂਹਾ ਖੋਲ੍ਹ ਕੇ ਵੇਖ ਕੌਣ ਹੈ, ਕਹਿ ਦਈਂ ਕਿ ਮੇਰਾ ਮੁੰਡਾ ਹੱਲੇ ਘਰੇ ਨਹੀਂ ਹੈ, ਕਿਤੇ ਗਿਆ ਹੋਇਆ ਹੈ, ਉਹਨੇ ਪੰਜ ਛੇ ਦਿਨਾਂ ਨੂੰ ਆਉਣਾ ਹੈ। ਇੱਦਾਂ ਦੀਆਂ ਗੱਲਾਂ ਕਰਦਿਆਂ ਹੋਏ ਮੇਰੇ ਹਾਲਾਤ ਇਵੇਂ ਦੇ ਬਣ ਗਏ, ਬੜਾ ਹੀ ਦੁਖੀ ਤੇ ਬੜਾ ਹੀ ਪਰੇਸ਼ਾਨ ਹਾਂ, ਕੀ ਕਰਦਾ। ਖਾਲਸਾ ਜੀ, ਇਹ ਬਿਲਕੁਲ ਸੱਚ ਹੈ, ਜਦੋਂ ਅਸੀਂ ਕਿਸੇ ਕੋਲੋਂ ਕੁਝ ਲੈਂਦੇ ਹਾਂ ਜਾਂ ਫਿਰ ਸਾਡੇ ਕੋਲੋਂ ਮੋੜਿਆ ਨਹੀਂ ਜਾਂਦਾ, ਇਹੋ ਜਿਹਾ ਸਮਾਂ ਬਣ ਆਉਂਦਾ ਹੈ, ਇਹੋ ਜਿਹੇ ਹਾਲਾਤ ਬਣ ਆਉਂਦੇ ਨੇ ਕਿ ਉਸ ਵੇਲੇ ਫਿਰ ਬੰਦਾ ਲੁਕਦਾ ਹੈ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵੀ ਕਿਹਾ ਸੀ, ਕਿਸੇ ਕੋਲੋਂ ਵਿਆਜੀ ਪੈਸਾ ਲੈਣਾ ਨਹੀਂ ਤੇ ਕਿਸੇ ਨੂੰ ਗੁਰਮੁਖ ਨੇ ਵਿਆਜੀ ਪੈਸਾ ਦੇਣਾ ਨਹੀਂ। ਇਸ ਤੋਂ ਮਹਾਰਾਜ ਨੇ ਰੋਕਿਆ ਸੀ ਕਿ ਥੋੜ੍ਹੀ ਖਾ ਲਿਓ, ਪਰ ਵਿਆਜੀ ਪੈਸਿਆਂ ਤੇ ਕਿਸੇ ਕੋਲੋਂ ਨਾ ਖਾਵੋ, ਵਿਆਜੀ ਕਿਸੇ ਨੂੰ ਦਵੋ ਵੀ ਨਾ। ਵਿਆਜੀ ਪੈਸਾ ਨਾ ਤਾਂ ਵਿਆਹ ਜਾਂਦਾ ਹੈ ਤੇ ਨਾ ਹੀ ਖਾਓ, ਤੁਹਾਡਾ ਘਰ ਗਾਲ ਦੇਵੇਗਾ ਜੀ। ਬੇਸ਼ੱਕ ਤੁਹਾਡੇ ਘਰ ਰੋਟੀ ਬਹੁਤੀ ਵਧੀਆ ਨਹੀਂ ਬਣਦੀ, ਪਰ ਉਸ ਨੂੰ ਹੀ ਖਾ ਲੈਣਾ ਬਿਹਤਰ ਹੈ। ਖਾਲਸਾ ਜੀ ਮਹਾਰਾਜ ਨੇ ਹਦਾਇਤਾਂ ਦਿੱਤੀਆਂ। ਅੱਜ ਸਾਰਾ ਸੰਸਾਰ ਕਹਿੰਦਾ ਹੈ ਕਿ ਅਸੀਂ ਕੰਮ ਨਾ ਕਰੀਏ, ਅਸੀਂ ਕੋਈ ਕੰਮ ਵੀ ਨਾ ਕਰੀਏ ਅਤੇ ਬਸ ਬੈਠੇ ਬਿਠਾਏ ਸਾਨੂੰ ਪੈਸਾ ਮਿਲੀ ਜਾਏ ਤੇ ਅਸੀਂ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਪੈਸੇ ਵੰਡ ਦਈਏ ਲੋਕਾਂ ਵਿੱਚ, ਆਹ ਕੰਮ ਕਰ ਦਈਏ, ਉਹ ਕੰਮ ਕਰ ਦਈਏ। ਅੰਦਰ ਬੈਠੇ ਹੀ ਇਹ ਸੋਚਾਂ ਲੈ ਕੇ ਬੈਠੇ ਹੋਏ ਨੇ।
ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਉਹ ਤੇਰੇ ਕਰਮਾਂ ਨੂੰ ਗਾਲ ਦੇਵੇਗਾ, ਜਿਹੜੇ ਤੇਰੇ ਸ਼ੁਭ ਗੁਣ ਨੇ ਸਾਰੇ ਹੀ ਖਤਮ ਹੋ ਜਾਣਗੇ। ਜਿਹੜਾ ਤੇਰਾ ਕੋਈ ਅੱਗੇ ਜਾ ਕੇ ਸਾਥ ਦੇਣ ਵਾਲਾ ਕਰਮ ਹੋਵੇਗਾ, ਉਹ ਵੀ ਖਤਮ ਹੋ ਜਾਵੇਗਾ। ਇਹੋ ਜਿਹਾ ਭਲਿਆ ਕੰਮ ਨਾ ਕਰੀਂ। ਉਹ ਵੀਰ ਕਹਿੰਦਾ ਕਿ ਮੈਂ ਸ਼ਹੀਦਾਂ ਸਾਹਿਬ ਗਿਆ, ਉੱਥੇ ਸੇਵਾ 'ਚ ਲੱਗਾ ਰਿਹਾ। ਸੇਵਾ ਕਰਦਿਆਂ ਹੋਇਆਂ ਮੈਨੂੰ ਸਾਰਾ ਕੁਝ ਭੁੱਲ ਗਿਆ। ਕੁਝ ਮੈਂ ਕਿਸੇ ਦੇ ਪੈਸੇ ਦੇਣਾ, ਕਹਿੰਦਾ ਮੈਨੂੰ ਉੱਥੇ ਕੁਝ ਹੀ ਪਤਾ ਹੀ ਨਾ ਚੱਲਿਆ। ਸੰਗਤਾਂ ਵਿੱਚ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦਿਆਂ ਤੇ ਮੈਂ ਵੀ ਕਹਿੰਦਾ ਅਰਦਾਸ ਕੀਤੀ ਕਿ ਖੰਡੇ ਵਾਲੇ ਬਾਪੂ, ਹੇ ਬਾਬਾ ਦੀਪ ਸਿੰਘ ਜੀ, ਤੁਸੀਂ ਹਾਜ਼ਰ ਨਾਜ਼ਰ ਏ, ਐਨੀ ਸੰਗਤ ਏ ਇੱਥੇ ਕਾਰਜ ਕਰਦੇ, ਕਿਰਪਾ ਕਰ ਦਿਓ। ਮੈਂ ਵੀ ਗਰੀਬ ਹਾਂ, ਮੈਨੂੰ ਕੁਝ ਪਤਾ ਨਹੀਂ, ਮੈਂ ਪਹਿਲਾਂ ਚੁਪਹਿਰੇ ਵਿੱਚ ਬੈਠਣ ਲੱਗਾ ਹਾਂ, ਮੇਰੇ ਤੇ ਕਿਰਪਾ ਕਰ ਦਿਓ। ਮਹਾਰਾਜ, ਕਿਸੇ ਨਾ ਕੋਈ ਹੀਲਾ ਵਸੀਲਾ ਕਰਕੇ ਮੇਰੇ ਪੈਸੇ ਲਾਹ ਦਿਓ, ਕੋਈ ਤਾਂ ਹੀਲਾ ਵਸੀਲਾ, ਕੋਈ ਮਿਹਰ ਮੇਰੇ ਤੇ ਕਰ ਦਿਓ, ਮੇਰੇ ਸਾਰੇ ਪੈਸੇ ਲੱਥ ਜਾਣ। ਉਸ ਵੀਰ ਨੇ ਕਿਹਾ ਕਿ ਇਵੇਂ ਮੈਂ ਗੱਲਬਾਤ ਕੀਤੀ ਅਤੇ ਇਵੇਂ ਹੀ ਮਨੋਂ ਤਨੋਂ ਹੋ ਕੇ ਚੁਪਹਿਰਾ ਸਾਹਿਬ ਵਿੱਚ ਬੈਠ ਗਿਆ। ਚੁਪਹਿਰਾ ਸਾਹਿਬ ਕੱਟਿਆ, ਘਰ ਆਇਆ। ਘਰ ਆ ਕੇ ਮਾਤਾ ਨੂੰ ਦੱਸਿਆ ਕਿ ਅੱਜ ਮੈਂ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਈ ਹੈ। ਲੋਕੀ ਕਹਿੰਦੇ ਨੇ ਕਿ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਈਏ ਤਾਂ ਬਾਬਾ ਦੀਪ ਸਿੰਘ ਜੀ ਬੜੇ ਹੀ ਪ੍ਰਸੰਨ ਹੁੰਦੇ ਨੇ, ਖਾਲਸਾ ਜੀ ਪ੍ਰਸੰਨ ਹੁੰਦੇ ਨੇ, ਤਾਂ ਕਿਉਂਕਿ ਉੱਥੇ ਬੜੀ ਬਾਣੀ ਪੜ੍ਹੀ ਜਾਂਦੀ ਹੈ, ਜਾਪ ਕੀਤਾ ਜਾਂਦਾ ਹੈ। ਇੱਦਾਂ ਹੀ ਕਹਿੰਦਿਆਂ ਕਹਾਉਂਦਿਆਂ ਮੈਂ ਅਗਲੇ ਦਿਨ ਫਿਰ ਚਲਾ ਗਿਆ ਅਤੇ ਫਿਰ ਮੈਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰੀ। ਚੁਪਹਿਰਾ ਸਾਹਿਬ ਵਿੱਚ ਚਾਰ ਪੰਜ ਘੰਟੇ ਬੈਠਿਆਂ ਸੇਵਾ ਕਰਦਿਆਂ ਹੋਇਆਂ ਤੇ ਮੈਨੂੰ ਉਸ ਦੀ ਕੋਈ ਕਿਰਪਾ ਨਾ ਹੋਈ, ਤਾਂ ਫਿਰ ਮੈਂ ਇੱਕ ਗੁਰਮੁਖ ਪਿਆਰੇ ਗ੍ਰੰਥੀ ਨੂੰ ਪੁੱਛਿਆ, ਤਾਂ ਉਹ ਵੀ ਮੈਨੂੰ ਅੱਗੋਂ ਪੁੱਛਣ ਲੱਗੇ ਕਿ ਘਰ ਜਾ ਕੇ ਤੂੰ ਕੀ ਕਰਦਾ ਹੁੰਦਾ ਹੈ? ਅੱਗੋਂ ਕਿਹਾ ਕਿ ਚੁਪਹਿਰਾ ਸਾਹਿਬ ਕੱਟ ਕੇ ਤਾਂ ਮੈਂ ਘਰ ਜਾ ਕੇ ਕੁਛ ਵੀ ਨਹੀਂ ਕਰਦਾ। ਤਾਂ ਉਹਨਾਂ ਨੂੰ ਮੈਂ ਆਪਣੀ ਸਾਰੀ ਦੀ ਸਾਰੀ ਹੱਡ ਬੀਤੀ ਵੀ ਸੁਣਾ ਦਿੱਤੀ। ਅੱਗੋਂ ਗੁਰਮੁਖ ਪਿਆਰੇ ਕਹਿਣ ਲੱਗੇ, ਜਦੋਂ ਵੀ ਤੂੰ ਹਰ ਰੋਜ਼ ਸਵੇਰੇ ਉੱਠਦਾ ਹੈ ਤਾਂ ਕੇਸ਼ੀ ਇਸ਼ਨਾਨ ਕਰਿਆ ਕਰ, ਇੱਕ ਸੁਖਮਨੀ ਸਾਹਿਬ ਦਾ ਪਾਠ ਤੂੰ ਰੋਜ਼ ਕਰਿਆ ਕਰ ਅਤੇ ਐਤਵਾਰ ਦੇ ਐਤਵਾਰ ਤੂੰ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਵੀ ਭਰਿਆ ਕਰ। ਤਾਂ ਇੱਦਾਂ ਹੀ ਉਸ ਵੀਰ ਨੇ ਕਿਹਾ ਕਿ ਮੈਂ ਉਹਨਾਂ ਗੁਰਮੁਖਾਂ ਦੀ ਗੱਲ ਮੰਨ ਲਈ ਅਤੇ ਮੈਂ ਰੋਜ਼ ਹੀ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਪੜ੍ਹਨਾ ਸ਼ੁਰੂ ਕਰ ਦਿੱਤਾ ਅਤੇ ਰੋਜ਼ ਹੀ ਮੈਂ ਪਾਠ ਕਰਨ ਤੋਂ ਬਾਅਦ ਘਰ ਵਿੱਚ ਕੋਈ ਨਾ ਕੋਈ ਕਾਰਜ, ਕੋਈ ਕੰਮ ਕਰਦਾ ਅਤੇ ਐਤਵਾਰ ਨੂੰ ਮੈਂ ਚੁਪਹਿਰਾ ਸਾਹਿਬ ਕੱਟਣ ਫਿਰ ਤੋਂ ਚਲਿਆ ਜਾਂਦਾ ਅਤੇ ਉੱਥੇ ਜਾ ਕੇ ਮੈਂ ਹਮੇਸ਼ਾ ਇਹੀ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ ਜੀ, ਮੇਰੇ ਤੇ ਵੀ ਮਿਹਰ ਕਰਿਓ, ਮੇਰਾ ਵੀ ਕੋਈ ਕੰਮ ਪੂਰਾ ਕਰ ਦਿਓ, ਕੋਈ ਨਾ ਕੋਈ ਮੇਰੀ ਵੀ ਸੁਣ ਲਵੋ।
ਫਿਰ ਚੁਪਹਿਰਾ ਸਾਹਿਬ ਵੀ ਕੱਟੀ ਜਾਣੇ, ਬਾਣੀ ਵੀ ਨਿੱਤ ਪੜ੍ਹੀ ਜਾਣੀ, ਮਹਾਰਾਜ ਜੀ ਕਿਰਪਾ ਕਰਨਗੇ ਤੇ ਦਿਨ ਵਿੱਚ ਹੀ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਮੈਂ ਜ਼ਰੂਰ ਕਰਨਾ। ਉਸ ਵੀਰ ਨੇ ਕਿਹਾ ਕਿ ਮੈਂ ਪੰਜ ਛੇ ਚੁਪਹਿਰਾ ਸਾਹਿਬ ਕੱਟੇ, ਪਰ ਉਹਨਾਂ ਨਾਲ ਮੈਨੂੰ ਕੋਈ ਵੀ ਲਾਭ ਨਾ ਹੋਇਆ। ਇਹ ਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਮੈਂ ਚੁਪਹਿਰਾ ਸਾਹਿਬ ਕੱਟਿਆ, ਉਹ ਸੇਵਾ ਨਿਭਾਈ। ਉਸ ਤੋਂ ਬਾਅਦ ਕਹਿੰਦਾ, ਮੈਂ ਘਰ ਆਇਆ ਤੇ ਮੇਰੇ ਇੱਕ ਮਿੱਤਰ ਪੁਰਾਣੇ ਸੱਜਣ ਦਾ ਫੋਨ ਆਇਆ ਤੇ ਫੋਨ ਨੰਬਰ ਮੈਂ ਕਦੇ ਵੀ ਕਿਤੇ ਬਦਲਿਆ ਨਹੀਂ ਸੀ, ਮੇਰਾ ਬਹੁਤ ਹੀ ਪੁਰਾਣੇ ਸਮੇਂ ਤੋਂ ਨੰਬਰ ਚੱਲਦਾ ਸੀ। ਜਦ ਮੈਂ ਸਕੂਲ ਟਾਈਮ ਪੜ੍ਹਦਾ ਸੀ ਉਦੋਂ ਵੀ ਮੇਰਾ ਇਹੀ ਨੰਬਰ ਸੀ ਅਤੇ ਬਾਹਰ ਜਾਣ 'ਤੇ ਵੀ ਮੈਂ ਇਹਨੂੰ ਹੀ ਯੂਜ਼ ਕਰਦਾ ਸੀ। ਤੇ ਇਵੇਂ ਹੀ ਮੇਰਾ ਪੁਰਾਣਾ ਨੰਬਰ ਚੱਲਦੇ ਹੋਣ ਕਰਕੇ ਮੇਰੇ ਇੱਕ ਬਹੁਤ ਹੀ ਪੁਰਾਣੇ ਸੱਜਣ ਮਿੱਤਰ ਦਾ ਫੋਨ ਆ ਗਿਆ ਅਤੇ ਮੇਰਾ ਯਾਰ ਮਿੱਤਰ ਬੜਾ ਹੀ ਪੁਰਾਣਾ ਸੀ ਤੇ ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ ਕਿ ਤੂੰ ਹੁਣ ਕੀ ਕਰਦਾ ਹੁੰਦਾ ਹੈ। ਮੈਂ ਉਸ ਨੂੰ ਇਹ ਗੱਲ ਪੁੱਛੀ ਤੇ ਉਸਨੇ ਅੱਗੋਂ ਦੱਸਿਆ ਕਿ ਅਸੀਂ ਸਾਰੀ ਫੈਮਿਲੀ ਬਾਹਰ ਆ ਗਏ ਹਾਂ, ਅਸੀਂ ਤਾਂ ਅਮਰੀਕਾ ਵਿੱਚ ਰਹਿੰਦੇ ਹਾਂ, ਸੁਣਾ ਤੂੰ ਤੂੰ ਤਾਂ ਨਿਊਜ਼ੀਲੈਂਡ ਵਿੱਚ ਗਿਆ ਸੀ। ਤਾਂ ਫਿਰ ਮੈਂ ਉਸ ਨੂੰ ਅੱਗਿਓਂ ਦੱਸਿਆ ਕਿ ਭਰਾਵਾ ਮੈਂ ਤਾਂ ਘਰੇ ਆ ਗਿਆ ਹਾਂ, ਬੜਾ ਹੀ ਫਸਿਆ ਹੋਇਆ ਹਾਂ। ਮੇਰਾ ਬਹੁਤ ਹੀ ਜਿਗਰੀ ਯਾਰ ਸੀ, ਜਦੋਂ ਕਿ ਅਸੀਂ ਸਕੂਲ ਟਾਈਮ ਪੜ੍ਹਦੇ ਹੁੰਦੇ ਸੀ, ਕਾਲਜ ਵਿੱਚ ਵੀ ਅਸੀਂ ਇਕੱਠੇ ਹੀ ਪੜ੍ਹੇ ਸੀ। ਤਾਂ ਉਸ ਨੂੰ ਫਿਰ ਮੈਂ ਆਪਣੀ ਸਾਰੀ ਦੀ ਸਾਰੀ ਹੱਡ ਬੀਤੀ ਸੁਣਾਈ। ਤਾਂ ਉਸਨੇ ਵੀ ਮੈਨੂੰ ਦੱਸਿਆ ਕਿ ਮੈਂ ਤੇਰਾ ਨੰਬਰ ਬੜੀ ਹੀ ਮੁਸ਼ਕਿਲ ਨਾਲ ਲੱਭ ਕੇ ਤੇਰੇ ਨਾਲ ਗੱਲ ਕਰਨ ਦਾ ਸੋਚਿਆ ਸੀ ਤੇ ਅੱਜ ਤੇਰੇ ਨਾਲ ਮੇਰੀ ਗੱਲ ਹੋ ਗਈ ਹੈ। ਤਾਂ ਮੈਂ ਉਸ ਨੂੰ ਅੱਗੋਂ ਦੱਸਿਆ ਕਿ ਵੀਰ ਮੈਂ ਤਾਂ ਬੜਾ ਦੁਖੀ ਹਾਂ, ਦਿਨੇ ਤਾਂ ਮੈਂ ਕਦੇ ਬਾਹਰ ਨਿਕਲਦਾ ਹੀ ਨਹੀਂ, ਚੋਰਾਂ ਵਾਂਗੂ ਨਿਕਲਦਾ ਜੇਕਰ ਮੈਨੂੰ ਜਾਣਾ ਵੀ ਪਵੇ। ਮੈਂ ਤਾਂ ਬੜਾ ਹੀ ਪਰੇਸ਼ਾਨ ਹਾਂ, ਮੇਰੇ 'ਤੇ ਤਾਂ ਕਰਜ਼ਾ ਚੜ੍ਹਿਆ ਹੋਇਆ ਹੈ। ਕਹਿੰਦਾ ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਰੱਬ ਨੂੰ ਚੇਤੇ ਕਰਿਆ ਕਰ, ਮਹਾਰਾਜ ਕਿਰਪਾ ਕਰੂਗਾ। ਮੈਂ ਉਸ ਨੂੰ ਇਹ ਗੱਲ ਕਰਨ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ। ਪਾਠ ਕਰਨ ਤੋਂ ਬਾਅਦ ਮੈਂ ਅਰਦਾਸ ਕੀਤੀ ਅਤੇ ਅਰਦਾਸ ਵਿੱਚ ਇਹੀ ਕਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿ ਜਿਹੜੇ ਮੈਨੂੰ ਯਾਰ ਦਾ ਹੁਣੇ ਫੋਨ ਆਇਆ ਸੀ ਉਹ ਤਾਂ ਉੱਥੇ ਪੱਕਾ ਹੈ, ਕਿਰਪਾ ਕਰ ਦਿਓ ਜੇ ਕਦੇ ਉਹ ਆਪ ਹੀ ਮੈਨੂੰ ਇਹ ਕਹਿ ਦੇਵੇ ਕਿ ਮੈਂ ਤੇਰੀ ਮਦਦ ਕਰਨ ਨੂੰ ਤਿਆਰ ਹਾਂ, ਕਿ ਮੈਂ ਤੇਰੀ ਇੰਨੀ ਕੁ ਮਦਦ ਕਰ ਦੇਵਾਂਗਾ। ਇੱਦਾਂ ਹੀ ਅਰਦਾਸ ਕਰਦਿਆਂ ਉਸ ਦਾ ਫਿਰ ਫੋਨ ਆਇਆ ਤੇ ਮੈਂ ਸੋਚਿਆ ਕਿ ਮੈਂ ਅਰਦਾਸ ਪੂਰੀ ਕਰਨ ਤੋਂ ਬਾਅਦ ਹੀ ਉਸ ਦਾ ਫੋਨ ਚੱਕਾਂਗਾ। ਤੇ ਅਰਦਾਸ ਹੋਣ 'ਤੇ ਮੈਂ ਉਸ ਨੂੰ ਬੈਕ ਕਾਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਕਿੰਨੇ ਕੁ ਪੈਸੇ ਦੇਣੇ ਨੇ ਤੂੰ ਲੋਕਾਂ ਦੇ, ਤੇਰੇ 'ਤੇ ਕਾਹਦਾ ਕਰਜ਼ਾ ਹੈ ਤੇ ਤੂੰ। ਮੈਂ ਉਸ ਨੂੰ ਅੱਗੋਂ ਦੱਸਿਆ ਕਿ ਦਸ ਕੁ ਲੱਖ ਰੁਪਏ ਮੇਰੇ ਸਿਰ 'ਤੇ ਚੜ੍ਹਿਆ ਹੋਇਆ ਹੈ। ਉਸਨੇ ਅੱਗੋਂ ਕਿਹਾ ਕਿ ਕੋਈ ਗੱਲ ਨਹੀਂ, ਤੂੰ ਰੱਬ ਰੱਬ ਕਰਿਆ ਕਰ, ਮਹਾਰਾਜ ਤੈਨੂੰ ਆਪੇ ਹੀ ਕੋਈ ਨਾ ਕੋਈ ਹੀਲਾ ਵਸੀਲਾ ਦੇ ਦੇਣਗੇ। ਉਹਦੇ ਮਿੱਤਰ ਨੇ ਉਸ ਨੂੰ ਕਿਹਾ ਕਿ ਤੂੰ ਇੰਨਾ ਜ਼ਿਆਦਾ ਟੈਨਸ਼ਨ ਵਿੱਚ ਨਾ ਆਇਆ ਕਰ, ਆਰਾਮ ਨਾਲ ਘੁੰਮਿਆ ਫਿਰਿਆ ਕਰ, ਬਾਹਰ ਕੋਈ ਤੇਰੇ ਗੋਲੀ ਤਾਂ ਨਹੀਂ ਮਾਰ ਦੇਣ ਲੱਗਾ, ਕੁਝ ਨਹੀਂ ਹੁੰਦਾ, ਫਿਕਰ ਨਾ ਕਰਿਆ ਕਰ।
ਕਹਿੰਦਾ ਵੀ ਮੇਰੇ ਮਨ ਨੂੰ ਇੱਕ ਧਰਵਾਸ ਜਿਹਾ ਆਇਆ। ਮੈਂ ਸੋਚਿਆ ਕਿ ਮੈਨੂੰ ਕਹੇਗਾ ਕਿ ਮੈਂ ਤੇਰੀ ਮਦਦ ਕਰ ਦਿੰਦਾ ਹਾਂ, ਪਰ ਉਸਨੇ ਇੰਨੀ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਅਗਲੇ ਦਿਨ ਚੁਪਹਿਰਾ ਸਾਹਿਬ ਕੱਟਣ ਲਈ ਫਿਰ ਆ ਗਿਆ। ਬੈਠਣ ਤੋਂ ਪਹਿਲਾਂ ਮੈਂ ਅਰਦਾਸ ਕੀਤੀ, ਬੇਨਤੀ ਕੀਤੀ ਕਿ ਬਾਬਾ ਜੀ ਮੇਰੇ ਤੇ ਮਿਹਰ ਕਰ ਦਿਓ, ਇਸ ਚੁਪਹਿਰੇ ਤੋਂ ਅਗਲੇ ਚੁਪਹਿਰੇ ਤੇ ਫਿਰ ਹੀ ਆਊਂਗਾ ਜੇਕਰ ਮੇਰੇ ਤੇ ਵੀ ਕੋਈ ਮਿਹਰ ਹੋਏਗੀ, ਨਹੀਂ ਤਾਂ ਮੇਰਾ ਮਨ ਥਿੜਕ ਗਿਆ ਹੈ। ਮੈਂ ਐਡਾ ਵੱਡਾ ਭਗਤ ਸਾਧੂ ਨਹੀਂ ਹਾਂ, ਐਡਾ ਵੱਡਾ ਸਿੱਖ ਨਹੀਂ ਮਹਾਰਾਜ, ਮੈਂ ਤਾਂ ਕਲਯੁਗੀ ਜੀਵ ਹਾਂ, ਮੇਰੇ ਮਨ ਨਹੀਂ ਕਰਦਾ। ਬਾਬਾ ਜੀ ਨੇ ਜੇਕਰ ਕਿਰਪਾ ਕਰ ਦਿੱਤੀ ਤਾਂ ਮੈਂ ਜ਼ਰੂਰ ਆਵਾਂਗਾ ਅੱਗੇ ਤੋਂ, ਨਹੀਂ ਤਾਂ ਮੈਂ ਇਸ ਤੋਂ ਬਾਅਦ ਤੁਹਾਡੇ ਦਰ ਤੇ ਨਹੀਂ ਆਵਾਂਗਾ, ਕੋਈ ਸੇਵਾ ਨਹੀਂ ਕਰਾਂਗਾ। ਮੇਰਾ ਮਨ ਥਿੜਕ ਗਿਆ ਹੈ, ਮੈਂ ਅੱਗੇ ਤੋਂ ਕਿਸੇ ਦੇ ਦਰ ਤੇ ਨਹੀਂ ਮੰਗਣਾ, ਕਿਸੇ ਤੋਂ ਵੀ ਕੁਝ ਨਹੀਂ ਮੰਗਣਾ ਤੇ ਮੈਂ ਕਦੇ ਵੀ ਇੱਥੇ ਸੇਵਾ ਕਰਨ ਨਹੀਂ ਆਉਣਾ। ਤੇ ਇੱਦਾਂ ਹੀ ਕਰਕੇ ਮੈਂ ਅਰਦਾਸ ਚੁਪਹਿਰਾ ਸਾਹਿਬ ਵਿੱਚ ਬੈਠ ਗਿਆ। ਪੰਜ ਜਪਜੀ ਸਾਹਿਬ ਦੇ ਪਾਠ ਪੜ੍ਹੇ, ਚੌਪਈ ਸਾਹਿਬ ਦੇ ਪਾਠ ਪੜ੍ਹੇ ਅਤੇ ਫਿਰ ਪੰਦਰਾਂ ਕੁ ਮਿੰਟ ਦੀ ਰੈਸਟ ਹੁੰਦੀ ਹੈ। ਤਾਂ ਉਸ ਵੀਰ ਨੇ ਕਿਹਾ ਕਿ ਇੰਨੇ ਨੂੰ ਮੇਰੇ ਫੋਨ ਦੇ ਉੱਤੇ ਇੱਕ ਮੈਸੇਜ ਆਇਆ ਅਤੇ ਉਸ ਵਿੱਚ ਲਿਖਿਆ ਹੋਇਆ ਸੀ ਕਿ ਮੈਨੂੰ ਆਪਣਾ ਅਕਾਊਂਟ ਨੰਬਰ ਭੇਜ ਦੇ ਅਤੇ ਅੱਜ ਸ਼ਾਮਾਂ ਨੂੰ ਮੈਨੂੰ ਫੋਨ ਕਰੀਂ। ਅਤੇ ਉਹ ਮੈਸੇਜ ਮੇਰੇ ਦੋਸਤ ਵੱਲੋਂ ਭੇਜਿਆ ਹੋਇਆ ਸੀ। ਸ਼ਾਇਦ ਉਹ ਮੈਨੂੰ ਪੈਸੇ ਹੁਣ ਪਾ ਦੂਗਾ ਅਤੇ ਮੈਂ ਉਸਨੂੰ ਆਪਣਾ ਬੈਂਕ ਅਕਾਊਂਟ ਨੰਬਰ ਵੀ ਦੇ ਦੇਵਾਂਗਾ। ਮਨ ਵਿੱਚ ਇਹੋ ਜਿਹੇ ਖਿਆਲ ਆਉਣ ਲੱਗ ਪਏ। ਚੁਪਹਿਰਾ ਸਾਹਿਬ ਕੱਟ ਕੇ ਜਦੋਂ ਮੈਂ ਬਾਅਦ ਵਿੱਚ ਘਰ ਗਿਆ ਅਤੇ ਘਰ ਜਾ ਕੇ ਉਸਨੂੰ ਫੋਨ ਲਾਇਆ, ਉਹ ਮੇਰਾ ਜਿਹੜਾ ਮਿੱਤਰ ਸੀ ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਫਿਕਰ ਨਾ ਕਰ, ਦਸ ਕੁ ਲੱਖ ਦੀ ਕਿਹੜੀ ਗੱਲ ਹੈ, ਮੇਰੀ ਪੰਜ ਛੇ ਮਹੀਨਿਆਂ ਦੀ ਤਨਖਾਹ ਹੀ ਤਾਂ ਹੈ, ਮੈਂ ਤੈਨੂੰ ਪਾ ਦਿਆਂਗਾ, ਤੂੰ ਕਰਜ਼ਾ ਲਾਹ ਲੈ ਮੇਰੇ ਵੀਰ। ਉਸ ਤੋਂ ਬਾਅਦ ਮੈਂ ਤੇਰੀ ਹੈਲਪ ਕਰਾਂਗਾ ਤਾਂ ਤੂੰ ਕੋਈ ਨਾ ਕੋਈ ਕੰਮ ਵੀ ਕਰ ਲੈ, ਹੋ ਸਕੇ ਤਾਂ ਮੈਂ ਤੇਰਾ ਇੱਥੋਂ ਦਾ ਹੀ ਬਣਾ ਦੇਵਾਂਗਾ। ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਖਲੋ ਕੇ ਉਹ ਫਿਰ ਵੀਰ ਬਹੁਤ ਹੀ ਰੋਇਆ। ਬਾਬਾ ਜੀ, ਤੁਸੀਂ ਮੇਰੀ ਐਨੀ ਨੇੜੇ ਹੋ ਕੇ ਸੁਣੀ, ਜਦੋਂ ਮੈਂ ਅਰਦਾਸ ਕਰ ਰਿਹਾ ਸਾਂ ਕਿ ਤੁਸੀਂ ਮੇਰੇ ਇੰਨੇ ਹੀ ਲਾਗੇ ਖਲੋਤੇ ਸੀ ਕਿ ਤੁਸੀਂ ਉਹ ਮੇਰੀ ਗੱਲ ਸੁਣ ਕੇ ਮੇਰਾ ਕਾਰਜ ਕਰ ਦਿੱਤਾ। ਜਿਹੜਾ ਮਿੱਤਰ ਐਨੇ ਚਿਰ ਪਹਿਲਾਂ ਅਸੀਂ ਜਿਗਰੀ ਹਾਂ ਪਰ ਕਦੇ ਕਿਤੇ ਮਿਲੇ ਨਹੀਂ, ਸਾਥ ਛੁੱਟ ਜਾਂਦਾ ਹੈ, ਜ਼ਿੰਮੇਵਾਰੀਆਂ ਭੁਲਾ ਦਿੰਦੀਆਂ ਨੇ ਸਭ ਕੁਝ। ਉਹ ਖਾਲਸਾ ਜੀ ਕਿਸੇ ਨਾ ਕਿਸੇ ਪ੍ਰਕਾਰ ਨਾਲ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਿਸੇ ਨਾ ਕਿਸੇ ਇਨਸਾਨ ਦੇ ਰੂਪ ਵਿੱਚ ਜ਼ਰੂਰ ਆਉਂਦੇ ਨੇ। ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਮੇਰੇ ਮਿੱਤਰ ਦੇ ਹਿਰਦੇ ਵਿੱਚ ਵਸ ਕੇ ਮੇਰੀ ਇਵੇਂ ਮਦਦ ਕੀਤੀ। ਉਸ ਵੀਰ ਨੇ ਮੈਨੂੰ ਪੈਸੇ ਥੋੜ੍ਹੇ ਜਿਹੇ ਇਸ ਮਹੀਨੇ ਪਾਏ, ਥੋੜ੍ਹੇ ਅਗਲੇ ਮਹੀਨੇ, ਇੱਦਾਂ ਕਰਕੇ ਉਸਨੇ ਮੇਰੇ ਸਾਰੇ ਪੈਸੇ, ਸਾਰਾ ਕਰਜ਼ਾ ਲਾਹ ਦਿੱਤਾ ਅਤੇ ਹੌਲੀ ਹੌਲੀ ਮੈਂ ਆਪਣਾ ਸਾਰਾ ਕਰਜ਼ਾ ਮੁਕਾ ਦਿੱਤਾ। ਉਹ ਵੀਰ ਕਹਿਣ ਲੱਗਾ ਕਿ ਬਾਬਾ ਦੀਪ ਸਿੰਘ ਜੀ ਨੇ ਇੱਦਾਂ ਮੇਰੇ ਉੱਤੇ ਕਿਰਪਾ ਕੀਤੀ।
ਅਤੇ ਉਸ ਤੋਂ ਬਾਅਦ ਜਦੋਂ ਵੀ ਮੈਂ ਵਿਹਲਾ ਹੁੰਦਾ ਹਾਂ ਤੇ ਦੂਜੇ ਤੀਜੇ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦੋ ਚਾਰ ਘੰਟੇ ਮਗਰੋਂ ਮੇਰਾ ਦਿਲ ਕਰਦਾ ਹੈ ਸੇਵਾ ਕਰਕੇ ਆਉਂਦਾ ਹਾਂ। ਤੇ ਉਹ ਵੀਰ ਕਹਿੰਦਾ ਕਿ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਵੀ, ਜਿਹੜੇ ਕਿ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣ ਜਾਂਦੇ ਨੇ, ਉਹ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਨਾਂ ਦੇ ਦਰ ਤੇ ਜ਼ਰੂਰ ਰਵੋ। ਸੰਗਤ ਜੀ, ਕਈ ਲੋਕ ਕੀ ਕਰਦੇ ਨੇ ਕਿ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਹੀ ਅੱਧਾ ਕੁ ਘੰਟਾ ਹੁੰਦਾ ਹੈ ਤਾਂ ਵਾਪਿਸ ਘਰੇ ਚਲੇ ਜਾਂਦੇ ਨੇ, ਪੂਰੀ ਅਰਦਾਸ ਵੀ ਨਹੀਂ ਸੁਣਦੇ। ਹਾਜ਼ਰੀ ਭਰਨ ਵੇਲੇ ਤਾਂ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਜੀ। ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਸਮਰੱਥ ਹੁੰਦੇ ਨੇ, ਉੱਥੇ ਹੀ ਹਾਜ਼ਰ ਨਾਜ਼ਰ ਹੁੰਦੇ ਨੇ। ਸ਼ਹੀਦ ਸਿੰਘ ਫੌਜਾਂ ਜਿਨ੍ਹਾਂ ਦੇ ਕਾਰਜ ਨਹੀਂ ਬਣਦੇ, ਕੋਈ ਨਾ ਕੋਈ ਗਲਤੀ ਕਰਦੇ ਨੇ, ਨਹੀਂ ਤਾਂ ਬਣਦੇ, ਇਵੇਂ ਉਹ ਵੀਰ ਕਹਿੰਦਾ ਹੈ। ਮਹਾਰਾਜ ਜੀ ਦੀ ਐਸੀ ਰਹਿਮਤ ਕਿਰਪਾ ਹੋਈ, ਸ਼ਹੀਦਾਂ ਅੱਗੇ ਮੈਂ ਅਰਦਾਸ ਕੀਤੀ, ਉਹਨਾਂ ਨੇ ਮੇਰੇ ਯਾਰ ਨੂੰ ਭੇਜਿਆ। ਉਹ ਮੇਰੇ ਯਾਰ ਦੇ ਮਨ ਵਿੱਚ ਆਪ ਵਸੇ ਅਤੇ ਇੱਦਾਂ ਉਸਨੇ ਮੈਨੂੰ ਪੈਸੇ ਭੇਜੇ ਅਤੇ ਮੈਂ ਆਪਣਾ ਸਾਰਾ ਕਰਜ਼ਾ ਲਾਹ ਦਿੱਤਾ। ਜਿਹੜੇ ਕਰਜ਼ੇ ਨੂੰ ਮੈਂ ਰੋਂਦਾ ਸਾਂ ਢਾਈ ਸਾਲ ਤੋਂ, ਮੈਂ ਤਿੰਨ ਸਾਲ ਤੋਂ ਮੈਂ ਲੋਕਾਂ ਦੇ ਤੋਂ ਲੁਕਦਾ ਫਿਰਦਾ ਸਾਂ। ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ, ਦੋ ਚੁਪਹਿਰੇ ਮੈਂ ਪੰਜ ਛੇ ਚੁਪਹਿਰੇ ਕੱਟਣ ਤੋਂ ਬਾਅਦ ਜਿਹੜੇ ਕੱਟੇ ਸਨ, ਉਹਨਾਂ ਵਿੱਚ ਹੀ ਮੈਨੂੰ ਇੰਨੀ ਕਿਰਪਾ ਹੋ ਗਈ ਕਿ ਮੇਰੇ ਕੋਲੋਂ ਖੁਦ ਵਿਸ਼ਵਾਸ ਨਹੀਂ ਹੋ ਰਿਹਾ ਸੀ ਅਤੇ ਮੈਂ ਘਰ ਵੀ ਰੋਜ਼ ਸੁਖਮਨੀ ਸਾਹਿਬ ਦਾ ਪਾਠ ਰੋਜ਼ ਹੀ ਕਰਦਾ ਸਾਂ। ਉਹ ਚੌਦਾਂ ਕੁ ਦਿਨਾਂ ਦੇ ਵਿੱਚ ਸਾਰਾ ਕਰਜ਼ਾ ਮੇਰੇ ਵੀਰ ਨੇ ਮਹੀਨਾ ਪਹਿਲਾਂ ਕੁਝ ਤਿੰਨ ਕੁ ਲੱਖ ਪਾਇਆ, ਫਿਰ ਦੋ ਕੁ ਲੱਖ ਪਾਇਆ, ਫਿਰ ਲੱਖ ਪਾਇਆ, ਇੱਦਾਂ ਕਰਕੇ ਉਸਨੇ ਮੇਰੇ ਸਾਰੇ ਪੈਸੇ ਮੋੜ ਦਿੱਤੇ। ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਹੀ ਕਰਜ਼ਾ ਉਤਾਰ ਕੇ ਮੈਂ ਉਸ ਦਾ ਦਿਲੋਂ ਰਿਣੀ ਹਾਂ, ਜਿਹਦੇ ਮਨ ਵਿੱਚ ਬਾਬਾ ਦੀਪ ਸਿੰਘ ਜੀ ਨੇ ਆਪ ਵਸ ਕੇ ਮੇਰੀ ਇਵੇਂ ਮਦਦ ਕੀਤੀ। ਤਾਂ ਉਸਨੇ ਮੈਨੂੰ ਇਹ ਵੀ ਕਿਹਾ ਕਿ ਤੂੰ ਫਿਕਰ ਨਾ ਕਰਿਆ ਕਰ, ਤੈਨੂੰ ਮੈਂ ਕੋਈ ਨਾ ਕੋਈ ਕੰਮ ਲਵਾਵਾਂਗਾ, ਆਪਾਂ ਦੋਵੇਂ ਕੋਈ ਕੰਮ ਸ਼ੁਰੂ ਕਰਾਂਗੇ, ਇੱਥੇ ਮੈਂ ਤੈਨੂੰ ਪੈਸੇ ਭੇਜੂੰਗਾ ਤੇ ਉਸ ਕੰਮ ਦੇ ਵਿੱਚ ਤੂੰ ਪੈਸੇ ਲਗਾ ਦੇਣੇ ਨੇ ਅਤੇ ਉਸ ਤੋਂ ਬਾਅਦ ਜਿਵੇਂ ਤੂੰ ਕੰਮ ਕਰੇਂਗਾ ਤੇ ਉਸ ਦੀ ਕਮਾਈ ਤੋਂ ਹੀ ਤੂੰ ਮੇਰੇ ਪੈਸੇ ਮੋੜ ਦੇਵੀਂ। ਇੱਦਾਂ ਤੈਨੂੰ ਹੋਰ ਮੇਰੇ ਪੈਸੇ ਮੋੜਨ ਦੀ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਵਰਤੀ। ਸੋ ਸ਼ਹੀਦ ਸਿੰਘ ਸਦਾ ਹੀ ਧੰਨ ਨੇ, ਸਦਾ ਹੀ ਅੰਗ ਸੰਗ ਨੇ, ਸਾਰਿਆਂ ਦੀ ਹੀ ਸੁਣਦੇ ਨੇ। ਸਿਰਫ ਭਰੋਸਾ ਰੱਖੋ, ਪ੍ਰੇਮ ਰੱਖੋ, ਅਦਬ ਰੱਖੋ ਤੇ ਅਰਦਾਸ ਬੇਨਤੀ ਕਰਦੇ ਰਹੋ, ਉੱਠਦੇ ਬੈਠਦੇ ਨਮਸਕਾਰ ਕਰੋ, ਸੁੱਖ ਜ਼ਰੂਰ ਬਣੇਗਾ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।